ਡੋਡੇ ਖਾਣ ਵਾਲਾ ਮਰਦਾ ਨਹੀਂ ਵੇਖਿਆ, ਸ਼ਰਾਬ ਪੀਣ ਵਾਲਾ ਮੈਂ ਮਰਦਾ ਵੇਖਿਆ, ਟੀਕਾ ਲਾਉਣ ਵਾਲਾ ਮੈਂ ਢਾਈ ਸਾਲਾਂ 'ਚ ਮਰਦਾ ਵੇਖਿਆ। ਬੋਲੋ ਬਈ, ਗੱਲ ਹੈ ਮੇਰੀ ਸਹੀ ਹੈ ਕਿ ਝੂਠੀ ਹੈ? ਹੱਥ ਖੜੇ ਕਰਕੇ ਦੱਸੋ। ਜਿਹੜੇ ਨਹੀਂ ਕੀਤੇ, ਇਹਦਾ ਮਤਲਬ ਮੇਰੀ ਗਲਤ ਹੈ। ਦੁਬਾਰੇ ਕਰੋ। ਸੁਣੋ, ਇੱਥੇ ਵੀ ਕਿਸਾਨ ਦੇ ਨਾਲ ਐਂ ਕੀਤਾ। ਜਿਹੜੀ ਸ਼ਰਾਬ ਬਣਦੀ ਸੀ, ਉਹ ਬਣਦੀ ਸੀ ਫੈਕਟਰੀਆਂ 'ਚ, ਪਾਣੀ ਘੋਲ ਕੇ, ਰੰਗ ਘੋਲ ਕੇ ਤੇ ਨਸ਼ਾ ਉਹ ਬਣਾ ਦਿੰਦੇ ਸੀ। ਉਹ ਵਿਕਦੀ ਹੈ ਪਾਣੀ, ਪਾਣੀ ਵਿਕਦਾ ਤਿੰਨ ਸੌ ਦੀ ਬੋਤਲ ਪਾਣੀ। ਜਿਹੜੀ ਅਫੀਮ ਤੇ ਡੋਡੇ ਹੁੰਦੀ ਸੀ, ਇਹ ਕਿਸਾਨ ਦੇ ਘਰੇ ਹੁੰਦੀ ਸੀ। ਕਿਸਾਨ ਵਿਚਾਰਾ ਕਿਸੇ ਵੱਡਿਆਂ ਨੂੰ ਪੈਸੇ ਨਹੀਂ ਦੇ ਸਕਦਾ ਸੀ। ਨਹੀਂ, ਹੁਣ ਸ਼ਰਾਬ ਵਾਲਾ ਬੰਦਾ ਬੰਦੇ ਥੱਲੇ ਲੈ ਦਿੰਦਾ, ਸ਼ਰਾਬ ਵਾਲਾ ਬੰਦਾ ਘਰੇ ਵੀ ਕੁੱਟਮਾਰ ਕਈ ਵਾਰੀ ਕਰ ਦਿੰਦਾ, ਸ਼ਰਾਬ ਵਾਲਾ ਬੰਦਾ ਸੜਕ ਤੇ ਵੀ ਲਿਟਿਆ ਪਿਆ ਹੁੰਦਾ। ਮੈਂ ਨਹੀਂ ਵੇਖਿਆ ਇਸ ਨਸ਼ੇ ਵਾਲਾ। ਮੈਂ ਆਂਡਾ ਵੀ ਨਹੀਂ ਖਾਂਦਾ, ਮੈਂ ਡੋਡਿਆਂ ਦੇ ਹੱਕ 'ਚ ਨਹੀਂ ਹਾਂ, ਮੈਂ ਅਫੀਮ ਦੇ ਹੱਕ 'ਚ ਨਹੀਂ ਹਾਂ। ਲੇਕਿਨ ਜਿਹੜੀ ਗੋਲੀ ਤੁਸੀਂ ਦਿੰਦੇ ਹੋ ਹਸਪਤਾਲ ਦੇ ਵਿੱਚ, ਉਹ ਅਫੀਮ ਨਾਲੋਂ ਮਾੜੀ ਹੈ। ਉਹ ਛੁੱਟਦੀ ਨਹੀਂ, ਬੰਦਾ ਮਾਰ ਜਾਂਦੀ ਹੈ। ਅਫੀਮ ਵਾਲੇ ਚਾਲੀ ਚਾਲੀ ਸਾਲ ਜਿਉਂਦੇ ਆ। ਮੈਨੂੰ ਲੱਗਦਾ ਜੇ ਚਿੱਟੇ ਦੀ ਥਾਂ ਤੇ ਉਹ ਹੋਵੇ ਤਾਂ ਮੇਰਾ ਬੰਦਾ ਜਿਹੜਾ ਢਾਈ ਸਾਲਾਂ ਚ ਮਰੂਗਾ, ਮਰਨ ਤੋਂ ਸਾਡਾ ਬੰਦਾ ਬਚ ਜੂਗਾ। ਕਿਉਂ ਬਾਈ? ਇਸ ਕਰਕੇ ਜਿਵੇਂ ਕੈਨੇਡਾ ਨੇ ਇੱਕ ਨਸ਼ਾ ਉੱਥੇ ਲੀਗਲਾਈਜ਼ ਕੀਤਾ ਹੈ, ਇਸ ਕਰਕੇ ਮੈਂ ਕਹਿਣਾ ਚਿੱਟੇ ਤੋਂ, ਸਮੈਕ ਤੋਂ, ਕੋਕੀਨ ਤੋਂ, ਟੀਕੇ ਤੋਂ ਆ ਓਵਰਡੋਜ਼ ਨਾਲ ਕਿਵੇਂ ਮਰਦੇ ਪਤਾ ਹੈ? ਪੁਲਿਸ ਚਾਰ ਦਿਨ ਸਖਤੀ ਕਰ ਦਿੰਦੀ ਹੈ, ਚਿੱਟਾ ਮਿਲਦਾ ਨਹੀਂ। ਫਿਰ ਜਿਹਨੂੰ ਚਾਰ ਦਿਨ ਮਿਲਿਆ ਨਹੀਂ, ਉਹ ਇੱਧਰ ਉੱਧਰ ਦੋ ਤਿੰਨ ਨਸ਼ੇ ਮਿਲਾ ਕੇ ਟੀਕਾ ਲਾਉਂਦਾ ਆਪਦਾ ਨਸ਼ਾ ਪੂਰਾ ਕਰਨ ਦਾ ਮਾਰਾ ਸਰੀਰ 'ਚ, ਉਹ ਮਰ ਜਾਂਦਾ। ਉਹ ਯਾਰ, ਤੁਸੀਂ ਮੈਨੂੰ ਪਹਿਲਾਂ ਦੱਸੋ, ਚਾਹ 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 ਤਾਂ ਵਧੀਆ ਚੀਜ਼ ਹੈ। ਚਾਹ ਤੋਂ ਬਿਨਾਂ ਕਿਹੜਾ ਕਿਹੜਾ ਬੰਦਾ ਜਿਹੜਾ ਚਾਹ ਨਹੀਂ ਪੀਂਦਾ? ਤੁਹਾਡੇ ਤੋਂ ਹੱਥ ਖੜਾ ਕਰੋ ਜਿਹੜਾ ਚਾਹ ਨਹੀਂ ਪੀਂਦਾ। ਸਹੁੰ ਲੱਗੇ ਤੁਹਾਨੂੰ ਆਪਦੇ ਮਾਂ ਪਿਓ ਦੀ ਜੇ ਝੂਠ ਬੋਲੋ। ਚਾਹ ਕਿਹੜਾ ਨਹੀਂ ਪੀਂਦਾ ਤੁਹਾਡੇ ਤੋਂ? ਚਾਹ ਬਿਨਾਂ ਆ ਤਿੰਨ ਚਾਰ, ਚਾਹ ਬਿਨਾਂ ਮੰਜੇ ਤੋਂ ਉੱਠਿਆ ਨਹੀਂ ਜਾਂਦਾ। ਮੈਂ ਉੱਠ ਨਹੀਂ ਸਕਦਾ। ਮੈਂ ਅੰਡਾ ਵੀ ਨਹੀਂ ਖਾਂਦਾ, ਮੀਟ ਨਹੀਂ ਖਾਂਦਾ, ਸ਼ਰਾਬ ਨਹੀਂ ਪੀਂਦਾ, ਪਰ ਚਾਹ ਨਾ ਪੀਵਾਂ ਉੱਠਿਆ। ਕਿਉਂ ਮਾਤਾ, ਇਹ ਨਹੀਂ ਹੈ ਗੱਲ? ਬੋਲੋ, ਹੱਥ ਖੜਾ ਕਰੋ ਬੀਬੀਓ। ਜੇ ਚਾਹ ਨਹੀਂ ਤੁਹਾਡੇ ਤੋਂ ਛੱਡੀ ਜਾਂਦੀ, ਜਿਹੜੀ ਅੰਗਰੇਜ਼ ਦੇ ਗਏ ਸੀ, ਤਿੰਨ ਵਾਰੀ ਪੀਂਦਾ, ਯਾਰ ਸਿਰ ਦੁਖਦਾ ਯਾਰ, ਲਿਆ ਯਾਰ ਘੁੱਟ ਕੇ ਦੇ ਦੇ ਯਾਰ, ਇਹ ਡਾਕਟਰ ਨੇ ਮਨਾ ਕੀਤੀ ਹੈ। ਤੇ ਫਿਰ ਪਤੰਦਰੋ ਜਿਹਦੇ ਚਿੱਟਾ ਲੰਘ ਗਿਆ, ਉਹ ਕਿਵੇਂ ਛੱਡੇ? ਬੋਲੋ, ਗੱਲ ਮੇਰੀ ਖਰੀ ਹੈ ਕਿ ਝੂਠੀ ਹੈ? ਚਾਹ ਵੀ, ਚਾਹ ਵੀ ਨਸ਼ਾ ਹੈ। ਆ ਹੁਣ ਮੈਂ ਥੱਕਿਆ ਸੀ, ਮੈਂ ਇਹਨੂੰ ਆਖਿਆ ਬਾਈ ਲਿਆ।